ਪਹੂਜਾ ਜੀ ਜਿਹੜੇ ਐਮਸੀ ਨੇ ਇਸ ਵਾਰਡ ਦੇ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿਹੜੇ ਵਿਸ਼ਵਾਸ ਦੇ ਸਦਕਾ ਯਕੀਨ ਕਰਕੇ ਤੁਸੀਂ ਕਾਂਗਰਸ ਪਾਰਟੀ ਚ ਆਏ ਹੋ, ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਨੂੰ ਔਰ ਤੁਹਾਡੇ ਸਾਥੀਆਂ ਨੂੰ ਕਦੇ ਮਹਿਸੂਸ ਨਹੀਂ ਹੋਏਗਾ ਕਿ ਅਸੀਂ ਕਾਂਗਰਸ ਦਾ ਜੁਆਇਨ ਕਰ ਲਈ ਸੀ ਕਿ ਮੁੜ ਕੇ ਸਾਡੇ ਨਾਲ ਕੋਈ ਵਖਰੇਵਾਂ ਹੋ ਰਿਹਾ ਹੈ, ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਹੈ।
ਸਾਰੇ ਜਣੇ ਨੂੰ ਉੱਧਰ ਲਾਓ। ਹੋਇਆ ਕੱਲ ਦਾ।
ਇਹ ਕਦੇ ਨਹੀਂ ਹੋਏਗਾ।
ਇਹਦੇ ਕਰਕੇ ਮੇਰਾ
ਔਰ ਪਹਿਲਾਂ ਵੀ ਆਪਾਂ ਸਰਕਾਰ ਦੇ ਵਿੱਚ ਰਹਿੰਦੇ ਹੋਏ ਨਾਭੇ ਦੇ ਲੋਕਾਂ ਨੇ ਦੋ ਵਾਰੀ ਦਾਸ ਨੂੰ, ਇੱਕ ਵਾਰੀ ਐਮਐਲਏ, ਦੂਜੀ ਵਾਰੀ ਫਿਰ ਐਮਐਲਏ ਬਣਾਇਆ ਔਰ ਤੁਹਾਡੇ ਸਦਕਾ ਮਿਨਿਸਟਰ ਬਣੇ। ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਅਸੀਂ ਕੰਮ ਕੀਤਾ ਸੀ, ਗੱਲਾਂ ਨਹੀਂ ਸੀ ਕੀਤੀਆਂ। ਡਿਵੈਲਪਮੈਂਟ ਨੂੰ ਛੱਡ ਕੇ ਪੂਰੇ ਲਵਾਈ, ਉਹ ਭਾਵੇਂ ਬੁਢਾਪਾ ਪੈਨਸ਼ਨ ਸੀ, ਵਿਧਵਾ ਪੈਨਸ਼ਨ ਸੀ, ਉਹ ਅਪੰਗ ਬੱਚਾ ਉਹਦੀ ਪੈਨਸ਼ਨ ਸੀ। ਬੱਤੀ ਹਜ਼ਾਰ ਪੈਨਸ਼ਨ ਆਪਣੀ ਦਫ਼ਤਰ 'ਚ ਬੈਠ ਕੇ ਲੋਕਾਂ ਦੇ ਕਹਿ ਕੇ ਅਫਸਰ ਵਧੀਆ ਲਾ ਕੇ ਲਵਾਈ ਲਵਾਈ ਉਹ ਭਾਵੇਂ ਬੁਢਾਪਾ ਪੈਨਸ਼ਨ ਸੀ, ਵਿਧਵਾ ਪੈਨਸ਼ਨ ਸੀ, ਉਹ ਅਪੰਗ ਬੱਚਾ ਉਹਦੀ ਪੈਨਸ਼ਨ ਸੀ। ਬੱਤੀ ਹਜ਼ਾਰ ਪੈਨਸ਼ਨ ਆਪਣੀ ਦਫ਼ਤਰ 'ਚ ਬੈਠ ਕੇ ਲੋਕਾਂ ਦੇ ਕਹਿ ਕੇ ਅਫਸਰ ਵਧੀਆ ਲਾ ਕੇ ਲਵਾਈ। ਮਾਨ ਸਾਹਿਬ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਮੰਟੂ ਪਹੂਜਾ ਜੀ, ਸੋਨੀਆ ਪਹੂਜਾ ਜੀ ਜਿਹੜੇ ਇਸ ਵਾਰਡ ਸੱਤ ਨੰਬਰ ਦੇ ਐਮਸੀ ਸਾਹਿਬਾਨ ਨੇ ਔਰ ਜਿਨ੍ਹਾਂ ਨੇ ਪਰਿਵਾਰ ਦੇ ਵਿੱਚ ਵਾਪਸ ਆਏ ਨੇ, ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ ਔਰ ਵਿਸ਼ਵਾਸ ਵੀ ਦਿੰਦਾ ਕਿ ਗੁਰੂ ਮਹਾਰਾਜ ਕਰੇ ਤਕੜੇ ਹੋ ਕੇ ਇਲੈਕਸ਼ਨ ਲੜਨ, ਮੁੜ ਕੇ ਫੇਰ ਅਸੀਂ ਇਕੱਠੇ ਹੋ ਕੇ ਇਹਨਾਂ ਦੇ ਇਲਾਕੇ ਦੀ ਡਿਵੈਲਪਮੈਂਟ ਕਰਾਂਗੇ ਔਰ ਇਕੱਠੇ ਹੋ ਕੇ ਲੋਕਾਂ ਦੇ ਭਲਾਈ ਦੇ ਕੰਮ ਕਰਾਂਗੇ। ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਵਿਸ਼ਵਾਸ ਸਦਕਾ ਤੁਸੀਂ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ, ਨਹੀਂ ਤਾਂ ਸਰਕਾਰ ਚੋਂ ਕੋਈ ਜਾਂਦਾ ਨਹੀਂ ਹੁੰਦਾ, ਹਲੇ ਸਰਕਾਰ ਦਾ ਸਾਲ ਪਿਆ, ਤੇ ਇਹ ਛੱਡ ਕੇ ਆਏ ਨੇ, ਮੈਂ ਇਹਨਾਂ ਨੂੰ welcome ਕਰਦਾ ਔਰ ਹਮੇਸ਼ਾ ਇਹਨਾਂ ਨੂੰ ਛੋਟੇ ਭਰਾ ਵਾਂਗੂ, ਕੁੜੀ ਸੋਨੀਆ ਆਪਣੀ ਬੇਟੀ ਵਾਂਗੂ, ਆਪਣੀ ਛੋਟੀ ਭੈਣ ਵਾਂਗੂ ਇਹਨਾਂ ਨੂੰ ਹਮੇਸ਼ਾ ਅਸੀਂ ਇਹਨਾਂ ਤੇ ਵਿਸ਼ਵਾਸ ਕਰਦੇ ਰਹਾਂਗੇ ਔਰ ਇਹਨਾਂ ਦੇ ਨਾਲ ਪੂਰੇ ਪਰਿਵਾਰ ਵਾਂਗੂ ਨਾਲ ਖੜੇ ਰਹਾਂਗੇ।
ਮੰਤਰੀ ਸਾਹਿਬ ਦਾ ਸਾਨੂੰ ਪਿਆਰ ਹਮੇਸ਼ਾ ਹੀ ਮਿਲਦਾ ਰਿਹਾ। ਸਰਕਾਰ ਦਾ ਆਪਾਂ ਨੂੰ ਪਤਾ ਹੀ ਹੈ, ਬਦਲਾਅ ਸੀਗਾ। ਸਾਨੂੰ ਐ ਤੀ ਵੀ ਅਸੀਂ ਸਰਕਾਰ 'ਚ ਜਾਵਾਂਗੇ ਤੇ ਸਾਡੇ ਵਾਰਡਾਂ ਦੇ ਕੰਮ ਹੋਣਗੇ, ਤਾਂ ਹੀ ਅਸੀਂ ਵਾਰਡ ਦੇ ਮੁੱਖ ਰੱਖਦੇ ਹੋਏ ਇਹ ਚੀਜ਼ ਦਾ ਕਦਮ ਚੱਕਿਆ ਸੀ ਵੀ ਕੋਈ ਗੱਲ ਨਹੀਂ, ਸਰਕਾਰ ਦੇ ਵਿੱਚ ਜਾਵਾਂਗੇ, ਕੰਮ ਕਰਾਵਾਂਗੇ। ਪਰ ਸਰਕਾਰ ਦਾ ਆਪਾਂ ਨੂੰ ਪਤਾ ਹੀ ਲੱਗਿਆ ਵੀ ਕਿਸ ਤਰ੍ਹਾਂ ਚੱਲ ਰਿਹਾ, ਕਿਸ ਤਰ੍ਹਾਂ ਨਹੀਂ। ਕਹਿੰਦੇ ਹੀ ਰਹਿ ਗਏ ਅਸੀਂ। ਸਾਡੇ ਨਗਰ ਕੌਂਸਲ ਦਾ ਹਾਲ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਚੱਲਦਾ ਰਿਹਾ ਪਿੱਛੇ ਸਮੇਂ 'ਚ, ਤੇ ਅਸੀਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਨਗਰ ਕੌਂਸਲ ਦਾ ਜੋ ਗਲਤ ਕੰਮ ਚੱਲ ਰਹੇ ਸੀਗੇ, ਉਹਨੂੰ ਦੇਖਦੇ ਹੋਏ ਅਸੀਂ ਮੰਤਰੀ ਸਾਹਿਬ ਦਾ ਮੁੜ ਪੱਲੜਾ ਜਿਹੜਾ ਫੜਿਆ ਹੈਗਾ। ਔਰ ਅਸੀਂ ਕਾਂਗਰਸ ਪਾਰਟੀ ਨਾਲ ਪਹਿਲਾਂ ਵੀ ਚੱਲਦੇ ਆ ਰਹੇ ਹਾਂ। ਸਾਡਾ ਜਿਹੜਾ ਵਾਰਡ ਹੈ, ਸਾਡਾ ਜਿਹੜਾ ਸ਼ਹਿਰ ਹੈ, ਉਹ ਪਹਿਲਾਂ ਵੀ ਕਾਂਗਰਸ ਪਾਰਟੀ ਨਾਲ ਚੱਲਦਾ ਆਇਆ, ਹੁਣ ਵੀ ਚੱਲੂਗਾ। ਇਹ ਜਿਹੜੀ ਹਵਾ ਸੀਗੀ, ਉਹ ਹੁਣ ਆਪਾਂ ਨੂੰ ਪਤਾ ਹੌਲੀ ਹੌਲੀ ਖਤਮ ਹੋ ਰਹੀ ਹੈ। ਜਿਹੜੀ ਸੱਚਾਈ ਹੈ, ਉਹ ਸਾਹਮਣੇ ਆ ਰਹੀ ਹੈਗੀ। ਅਸੀਂ ਸੱਚਾਈ ਨਾਲ ਖੜ੍ਹੇ ਹਾਂ ਔਰ ਮੰਤਰੀ ਸਾਹਿਬ ਦਾ ਪੱਲੜਾ ਜਿਹੜਾ ਫੜਿਆ ਔਰ ਮੰਤਰੀ ਸਾਹਿਬ ਦੇ ਨਾਲ ਰਲ ਕੇ ਜਿਹੜੇ ਵਾਰਡ ਦੇ ਕੰਮ ਨੇ, ਉਹ ਜਲਦੀ ਤੋਂ ਜਲਦੀ ਕਰਾਵਾਂਗੇ ਔਰ ਅੱਗੇ ਵਧਾਂਗੇ ਕਾਂਗਰਸ ਪਾਰਟੀ 'ਚ।